ਤੇ ਜਿਸ ਵਕਤ ਗੁਰਬਾਣੀ ਤੇ ਮੈਂ ਕੰਮ ਕਰਦਾ, ਮੈਂ ਤੁਹਾਨੂੰ ਸੱਚ ਦੱਸਾਂ, ਮੇਰਾ ਚਿੱਤ ਟਿਕ ਜਾਂਦਾ ਔਰ ਮੈਨੂੰ ਇਹ ਪਤਾ ਨਹੀਂ ਲੱਗਦਾ ਕਿ ਟਾਈਮ ਹੋ ਗਿਆ। ਔਰ ਸਭ ਤੋਂ ਪਹਿਲੇ ਗੁਰਬਾਣੀ ਦਾ ਅਰਥ ਸਮਝਣ ਲਈ, ਗੁਰਬਾਣੀ ਦੇ ਬਾਰੇ ਕੁਝ ਆਪਣੇ ਆਪ ਨੂੰ ਕਲੀਅਰ ਕਰਨ ਲਈ ਭਾਰਤੀ ਭਾਸ਼ਾਵਾਂ ਅਰਬੀ ਫਾਰਸੀ ਪੜ੍ਹੇ, ਸੰਸਕ੍ਰਿਤ ਵੀ ਪੜ੍ਹੇ, ਬ੍ਰਜ ਭਾਸ਼ਾ ਵੀ ਪੜ੍ਹੇ, ਸਾਰੇ ਪੜ੍ਹੇ। ਔਰ ਚੂੰਕਿ ਵੱਖਰੇ ਵੱਖਰੇ ਇਲਾਕਿਆਂ ਤੋਂ ਇਹ ਭਾਸ਼ਾਵਾਂ ਆਈਆਂ, ਇਹ ਤਦ ਤੱਕ ਅਸੀਂ ਇਨਸਾਫ ਨਹੀਂ ਕਰ ਸਕਦੇ, ਬਾਣੀ ਦੇ ਭੇਦ ਨੂੰ ਨਹੀਂ ਸਮਝ ਸਕਦੇ।
मैं उन बलवानों का वंशज हूँ, आरे से जिनके सीस कटे, जिनके दोनों छोटे बच्चे दीवारों में थे चिने गए। गुरु गोबिंद सिंह के लालों की तरह सीस पिरोकर माला तुम्हें पहना दूंगा, जीवन की भेंट चढ़ा दूंगा। ਇਹ ਉਹ ਸਤਰਾਂ ਨੇ ਜੋ ਸਵਰਗੀਏ ਡਾਕਟਰ ਰਤਨ ਸਿੰਘ ਜੱਗੀ ਅਕਸਰ ਕੋਟ ਕਰਿਆ ਕਰਦੇ ਸਨ। ਇੱਕ ਇੰਟਰਵਿਊ ਦੇ ਵਿੱਚ ਡਾਕਟਰ ਰਤਨ ਸਿੰਘ ਜੱਗੀ ਕਹਿ ਰਹੇ ਨੇ ਕਿ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਇੱਕ ਇਸ ਤਰ੍ਹਾਂ ਦਾ ਵਟ ਵ੍ਰਿਕਸ਼ ਹੈ ਜਿਸ ਦੇ ਥੱਲੇ ਕੋਈ ਵੀ ਹੋਰ ਪੌਦੇ ਦਾ ਕੋਈ ਮਹੱਤਵ ਨਹੀਂ। ਡਾਕਟਰ ਰਤਨ ਸਿੰਘ ਜੱਗੀ ਇੱਕ ਮਹਾਨ ਥਿੰਕਰ, ਵਿਦਵਾਨ ਤੇ ਪਦਮ ਸ਼੍ਰੀ ਸਨ। ਉਹਨਾਂ ਨੇ ਆਪਣਾ ਪੂਰਾ ਜੀਵਨ ਸਿੱਖ ਅਕਾਦਮਿਕਤਾ ਤੇ ਸਿੱਖੀ ਦੇ ਲੇਖੇ ਲਾ ਦਿੱਤਾ। ਡਾਕਟਰ ਰਤਨ ਸਿੰਘ ਜੱਗੀ ਦੱਸਦੇ ਆ ਕਿ ਉਹਨਾਂ ਦੇ ਪਰਿਵਾਰ ਦੀ ਸਿੱਖੀ ਦੇ ਨਾਲ ਕੋਈ ਵਾਬਸਤਗੀ ਨਹੀਂ ਸੀ। ਉਹਨਾਂ ਦਾ ਜਨਮ ਰੋਪੜ 'ਚ ਹੋਇਆ, ਪਰ ਉਹਨਾਂ ਦੇ ਘਰ ਦੇ ਨਾਲ ਇੱਕ ਨਿਰਮਲਿਆਂ ਦਾ ਡੇਰਾ ਸੀ। ਉੱਥੇ ਦੇ ਜਿਹੜੇ ਸੰਤ ਜੀ ਸੀ, ਉਹਨਾਂ ਕੋਲ ਇਹਨਾਂ ਦੇ ਪਿਤਾ ਜੀ ਅਕਸਰ ਜਾਇਆ ਕਰਦੇ ਸੀ। ਜਦੋਂ ਰਤਨ ਸਿੰਘ ਦਾ ਜਨਮ ਹੁੰਦਾ ਤੇ ਪਿਤਾ ਜੀ ਇਹਨਾਂ ਨੂੰ ਉਹਨਾਂ ਪਾਸ ਲੈ ਕੇ ਜਾਂਦੇ ਨੇ ਔਰ ਸੰਤ ਜੀ ਗੁਰਬਾਣੀ ਦੇ ਵਿੱਚੋਂ ਵਾਕ ਲੈਂਦੇ ਨੇ ਔਰ ਰ ਸ਼ਬਦ ਨਿਕਲਦਾ ਹੈ। ਰ ਤੇ ਉਹਨਾਂ ਨਾਮ ਰੱਖਿਆ ਰਤਨ। ਤੇ ਡਾਕਟਰ ਸਾਹਿਬ ਦੱਸਦੇ ਆ ਕਿ ਪਿਤਾ ਜੀ ਹੱਸ ਕੇ ਕਹਿਣ ਲੱਗੇ ਵੀ ਤੁਸੀਂ ਨਾਮ ਤਾਂ ਰਤਨ ਸਿੰਘ ਰੱਖ ਦਿੱਤਾ, ਪਰ ਕੀ ਇਹ ਕੋਈ ਕਮਾਲ ਵੀ ਕਰੇਗਾ ਕਿ ਨਹੀਂ? ਤੇ ਸੰਤ ਜੀ ਕਹਿਣ ਲੱਗੇ ਕਿ ਇਹ ਸਮਾਂ ਦੱਸੇਗਾ। ਸੋ ਇਹਨਾਂ ਦੇ ਪਰਿਵਾਰ ਦੀ ਸਿੱਖੀ ਦੇ ਨਾਲ ਵਾਬਸਤਗੀ ਨਾ ਹੋਣ ਦੇ ਬਾਵਜੂਦ ਵੀ ਉਹਨਾਂ ਨਿਰਮਲਿਆਂ ਦੀ ਕਿਰਪਾ ਇਹਨਾਂ ਦਾ ਪਰਿਵਾਰ ਆਪਣੇ ਤੇ ਮੰਨਦਾ ਰਿਹਾ ਔਰ ਉਹਨਾਂ ਦੇ ਆਸ਼ੀਰਵਾਦ ਔਰ ਪ੍ਰਭਾਵ ਦੇ ਸਦਕਾ ਡਾਕਟਰ ਰਤਨ ਸਿੰਘ ਹੋਰਾਂ ਦਾ ਪਰਿਵਾਰ ਸਿੱਖੀ 'ਚ ਪ੍ਰਵੇਸ਼ ਕਰ ਗਿਆ। ਪੁਲਿਸ ਵਿੱਚ 7 ਸਾਲ ਐਜ਼ ਅ ਹੈੱਡ ਕਾਂਸਟੇਬਲ ਇਹਨਾਂ ਨੌਕਰੀ ਕੀਤੀ ਔਰ ਨਾਲ ਦੀ ਨਾਲ ਇਹ ਪੜ੍ਹਦੇ ਰਹੇ। ਪੜ੍ਹਨ ਦੇ ਲਈ ਰਤਨ ਸਿੰਘ ਹੋਰੀ ਹਮੇਸ਼ਾ ਤਤਪਰ ਰਹਿੰਦੇ ਸਨ।
ਮੇਰੇ ਮਨ ਵਿੱਚ ਸ਼ੁਰੂ ਤੋਂ ਪੜ੍ਹਨ ਦੀ ਬੜੀ ਰੁਚੀ ਸੀ। ਘਰ ਦੇ ਹਾਲਾਤ ਉੱਥੇ ਪਾਕਿਸਤਾਨ ਬਣਨ ਵੇਲੇ ਅਜਿਹੇ ਸਨ ਕਿ ਜਿੱਥੇ ਬੰਦਿਆਂ ਦੀ ਲੋੜ ਹੁੰਦੀ ਸੀ, ਪੜ੍ਹਾਈ ਵਾਸਤੇ ਉਹਨਾਂ ਨੂੰ ਸਪੇਅਰ ਨਹੀਂ ਸੀ ਕੀਤਾ ਜਾ ਸਕਦਾ। ਅਸੀਂ ਚੁੱਪ ਸੀ, ਲੇਕਿਨ ਮੈਂ 10ਵੀਂ ਪਾਸ ਕਰ ਲਈ ਸੀ ਔਰ 10ਵੀਂ ਵਾਲਾ ਸਰਟੀਫਿਕੇਟ ਮੇਰੇ ਵਾਸਤੇ ਬਹੁਤ ਕੀਮਤੀ ਸੀ। ਮੈਂ ਆਪਣੇ ਛੋਟੇ ਜਿਹੇ ਅਟੈਚੀ ਦੇ ਵਿੱਚ ਉਸ ਨੂੰ ਹਰ ਵਕਤ ਰੱਖਦਾ ਸਾਂ। ਲੇਕਿਨ ਉੱਥੇ ਮੈਂ ਪੜ੍ਹਾਈ ਨਹੀਂ ਕਰ ਸਕਿਆ। ਦੁਕਾਨਾਂ ਜਾਂ ਠੇਕੇ ਵਗੈਰਾ ਸੀਗੇ, ਚੱਲਦੇ ਰਹਿੰਦੇ ਸੀ। ਆਖਰ ਪਾਕਿਸਤਾਨ ਬਣਿਆ, ਮੈਂ ਇੱਧਰ ਆ ਗਿਆ। ਮੇਰੀ ਡਿਊਟੀ ਘਰ ਵਾਲਿਆਂ ਨੇ ਇੱਕ ਪਿੰਡ ਹੈ ਲੋਟੋਂ ਪਿੰਡ, ਨਰੈਣਗੜ੍ਹ ਤਹਿਸੀਲ ਦੇ ਨਾਲ, ਜਿਹੜੀ ਅੰਬਾਲੇ ਦੀ ਤਹਿਸੀਲ ਹੈ, ਉੱਥੇ ਖੇਤ ਮਿਲ ਗਏ ਸਨ। ਮੇਰੀ ਉੱਥੇ ਘਰ ਵਾਲਿਆਂ ਨੇ ਡਿਊਟੀ ਲਗਾ ਦਿੱਤੀ। ਮੈਂ ਔਖਾ ਸੌਖਾ ਕਰਦਾ ਤਾਂ ਰਿਹਾ, ਲੇਕਿਨ ਔਖਾ ਅੰਦਰੋਂ ਬਹੁਤ ਹੁੰਦਾ ਸੀ ਕਿ ਮੈਂ ਤਾਂ ਪੜ੍ਹਨਾ ਹੈ। ਇਸੇ ਪੜ੍ਹਨ ਦੀ ਰੁਚੀ ਵਿੱਚ ਕਿਵੇਂ ਨਾ ਕਿਵੇਂ ਮੈਂ ਲੁਧਿਆਣੇ ਪਹੁੰਚਿਆ, ਉੱਥੇ ਟਾਈਪ ਸਿੱਖ ਲਈ। ਜਿਸ ਵਕਤ ਮੈਂ ਟਾਈਪ ਸਿੱਖੀ ਤਾਂ ਫਿਰ ਮੈਂ ਨੌਕਰੀ ਦੀ ਤਲਾਸ਼ ਹੋ ਗਈ। ਨੌਕਰੀ ਦੀ ਮੈਨੂੰ 4th Infantry Division Ambala Cantt typist ਦੀ ਜਗ੍ਹਾ ਮਿਲ ਗਈ।
ਹੁਣ ਤੱਕ ਇਹ ਡਬਲ MA ਕਰ ਚੁੱਕੇ ਸਨ। ਇਸ ਤੋਂ ਬਾਅਦ ਇਹਨਾਂ ਹਿੰਦੂ ਕਾਲਜ ਵਿੱਚ ਅਪਲਾਈ ਕੀਤਾ ਤੇ ਅਪਾਇੰਟਮੈਂਟ ਹੋ ਗਈ। ਪਰ ਸਾਲ 1958 ਦੇ ਵਿੱਚ ਇਹ ਆਪਣੇ ਮਨ 'ਚ ਧਾਰ ਲੈਂਦੇ ਨੇ ਕਿ ਹੁਣ ਕੁਝ ਵੀ ਹੋ ਜਾਏ, ਮੈਂ PhD ਕਰਨੀ ਹੈ। PhD ਵਾਸਤੇ ਇੱਧਰ ਉੱਧਰ ਸਰਫ ਕਰਨ ਲੱਗਦੇ ਨੇ ਔਰ ਆਖਿਰਕਾਰ ਇੱਕ ਸਕਾਲਰ ਦੇ ਸੁਜੈਸ਼ਨ ਦੇ ਨਾਲ ਇਹ ਆਪਣਾ ਸਬਜੈਕਟ ਚੁਣਦੇ ਹੈ, ਹਿਸਟੋਰੀਕਲ ਇਵੈਂਟਸ ਆਫ ਦਸਮ ਗ੍ਰੰਥ। ਪਰ ਫਿਰ ਉਹ ਸਕਾਲਰ ਇਹਨਾਂ ਨੂੰ ਸੁਜੈਸਟ ਕਰਦੇ ਆ ਕਿ ਇਸ ਟੌਪਿਕ ਤੇ ਕੰਮ ਨਾ ਕਰੋ, ਇਹ ਹਿਸਟੋਰੀਕਲ ਇਵੈਂਟਸ ਨਹੀਂ ਨੇ, ਹਿਸਟੋਰੀਕਲ ਮਿਥਸ ਨੇ, ਹਿਸਟੋਰੀਕਲ ਮਿਥਸ ਆਫ ਦਸਮ ਗ੍ਰੰਥ, ਇਸ ਤੇ ਕੰਮ ਕਰੋ।
ਮੈਂ ਬਾਣੀ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਔਰ ਦਸਮ ਗ੍ਰੰਥ ਨੂੰ ਦਿਨ ਰਾਤ ਮੈਂ ਸਾਰਾ ਹਿੰਦੁਸਤਾਨ ਘੁੰਮਿਆ, ਪੁਰਾਣੀਆਂ ਬੀੜਾਂ ਦੇਖੀਆਂ, ਥਾਂ ਥਾਂ ਤੇ ਗਿਆ। ਮੈਂ ਹੋਰ ਕੁਝ ਮੇਰਾ ਸ਼ੌਕ ਨਹੀਂ ਸੀ, ਇਹੀ ਸੀ।
ਜਨਵਰੀ 1959 ਦੇ ਵਿੱਚ PhD ਲਈ ਰਜਿਸਟ੍ਰੇਸ਼ਨ ਕਰਾਈ ਜਾਂਦੀ ਹੈ ਔਰ ਉਸ ਤੋਂ ਬਾਅਦ ਰਤਨ ਸਿੰਘ ਹੋਰੀ ਪੂਰੇ ਹਿੰਦੁਸਤਾਨ ਦਾ ਚੱਕਰ ਲਗਾਉਂਦੇ ਨੇ। ਦਸਮ ਗ੍ਰੰਥ ਵਾਸਤੇ ਇਹਨਾਂ ਨੂੰ ਜਿੱਥੇ-ਜਿੱਥੇ ਜਿਹੜਾ ਵੀ ਰੈਫਰੈਂਸ ਤੇ ਹਵਾਲਾ ਮਿਲਦਾ, ਇਹ ਆਪ ਉੱਥੇ ਜਾਂਦੇ ਨੇ ਔਰ ਉਹ ਤਮਾਮ ਚੀਜ਼ਾਂ ਕਲੈਕਟ ਕਰਦੇ ਨੇ। 2 ਸਾਲ ਕਰੜੀ ਮਿਹਨਤ ਕਰਨ ਤੋਂ ਬਾਅਦ 1961 ਦੇ ਵਿੱਚ ਇਹ ਆਪਣਾ ਥੀਸਿਸ ਸਬਮਿਟ ਕਰਾ ਦਿੰਦੇ ਨੇ। ਗਾਈਡ KC Sharma ਇਹਨਾਂ ਦੀ ਬਹੁਤ ਜ਼ਿਆਦਾ ਮਦਦ ਕਰਦੇ ਨੇ ਔਰ ਹੁਣ ਰਤਨ ਸਿੰਘ ਬਣ ਜਾਂਦੇ ਹੈ ਡਾਕਟਰ ਰਤਨ ਸਿੰਘ ਜੱਗੀ। ਡਾਕਟਰ ਰਤਨ ਸਿੰਘ ਜੱਗੀ ਦੇ ਥੀਸਿਸ ਦੀ ਇਹ ਖਾਸੀਅਤ ਹੈ ਕਿ ਹੁਣ ਤੱਕ ਇਹਨਾਂ ਦੇ ਨਾਲ ਦਾ ਥੀਸਿਸ ਕਿਤੇ ਵੀ ਸਬਮਿਟ ਨਹੀਂ ਹੋਇਆ। ਡਾਕਟਰ ਰਤਨ ਸਿੰਘ ਜੱਗੀ ਅਕਸਰ ਕਿਹਾ ਕਰਦੇ ਕਿ ਮੇਰਾ ਘਰ ਇੱਕ ਮਕਾਨ ਨਹੀਂ ਬਲਕਿ ਇੱਕ ਤਪੋ ਭੂਮੀ ਹੈ, ਮੈਂ ਸਿਰਫ ਬਾਣੀ ਦਾ ਨਸ਼ਾ ਕਰਦਾ। ਔਰ ਇਹਨਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਜਿਹੜੇ ਵੀ ਹਵਾਲੇ ਲਏ ਔਰ ਉਸ ਦੀਆਂ ਰੈਫਰੈਂਸਸ ਦੇ ਨਾਲ ਜਿਹੜੀਆਂ ਚੀਜ਼ਾਂ ਨੂੰ ਇਲੈਬੋਰੇਟ ਕੀਤਾ, ਇਸ ਤਰ੍ਹਾਂ ਦੇ ਹਵਾਲੇ ਸਾਨੂੰ ਹੁਣ ਤੱਕ ਕਿਤੇ ਨਹੀਂ ਮਿਲਦੇ। ਡਾਕਟਰ ਸਾਹਿਬ ਅਕਸਰ ਕਿਹਾ ਕਰਦੇ ਸਨ ਕਿ ਕਿਸੇ ਬੰਦੇ ਨੂੰ ਜਾਂ ਮਨੁੱਖਤਾ ਨੂੰ ਜੇਕਰ ਠੀਕ ਰਸਤੇ ਪਾਉਣਾ ਹੋਵੇ ਤੇ ਗੁਰਬਾਣੀ ਤੋਂ ਜ਼ਿਆਦਾ ਰੈਲੇਵੈਂਟ ਰੈਫਰੈਂਸਸ ਤੁਹਾਨੂੰ ਕਿਤੇ ਨਹੀਂ ਮਿਲਣਗੀਆਂ। ਉਹ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਨਾਨਕ ਸਾਹਿਬ ਦੇ ਆਸ਼ਿਕ ਸਨ। ਡਾਕਟਰ ਰਤਨ ਸਿੰਘ ਜੱਗੀ ਦਾ ਨਾਂ ਪੰਜਾਬੀ ਅਤੇ ਹਿੰਦੀ ਸਾਹਿਤ ਦੇ ਉੱਘੇ ਵਿਦਵਾਨਾਂ ਤੇ ਗੁਰਮਤਿ ਤੇ ਭਗਤੀ ਲਹਿਰ ਦੇ ਮਾਹਿਰਾਂ ਵਿੱਚ ਸ਼ੁਮਾਰ ਹੈ। ਡਾਕਟਰ ਰਤਨ ਸਿੰਘ ਜੱਗੀ ਨੇ ਆਪਣਾ ਸਮੁੱਚਾ ਜੀਵਨ ਮੱਧਕਾਲੀਨ ਸਾਹਿਤ ਦਾ ਵੱਖ-ਵੱਖ ਦ੍ਰਿਸ਼ਟੀਕੋਣਾਂ ਤੋਂ ਅਧਿਐਨ ਕਰਨ, ਲਿਖਣ ਤੇ ਆਲੋਚਨਾਤਮਕ ਵਿਸ਼ਲੇਸ਼ਣ ਕਰਨ ਤੇ ਸਿੱਖ ਗੁਰੂ ਸਾਹਿਬਾਨ ਦੀ ਬਾਣੀ ਤੇ ਭਗਤੀ ਲਹਿਰ ਸੰਬੰਧੀ ਵੱਖ-ਵੱਖ ਪਹਿਲੂਆਂ ਦੀ ਖੋਜ ਕਰਨ ਦੇ ਲਈ ਸਮਰਪਿਤ ਕਰ ਦਿੱਤਾ।
ਉਹਨਾਂ ਦਾ ਜਨਮ 27 ਜੁਲਾਈ 1927 ਨੂੰ ਹੋਇਆ ਤੇ ਉਹਨਾਂ ਆਪਣੇ ਜੀਵਨ ਦੇ ਪੰਧ ਤੋਂ 6 ਤੋਂ ਵੱਧ ਦਹਾਕੇ ਪੂਰੀ ਤਰ੍ਹਾਂ ਤਨਦੇਹੀ ਦੇ ਨਾਲ, ਸੁਹਿਰਦਤਾ ਦੇ ਨਾਲ ਮੱਧਕਾਲੀ ਸਾਹਿਤ ਦੇ ਲੇਖੇ ਲਾਏ ਨੇ। ਉਹ 1987 ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪੰਜਾਬੀ ਸਾਹਿਤ ਅਧਿਐਨ ਵਿਭਾਗ ਦੇ ਪ੍ਰੋਫੈਸਰ ਅਤੇ ਮੁਖੀ ਵਜੋਂ ਸੇਵਾ ਮੁਕਤ ਹੋਏ। ਉਹ ਅੰਗਰੇਜ਼ੀ, ਹਿੰਦੀ, ਪੰਜਾਬੀ, ਉਰਦੂ, ਫਾਰਸੀ, ਸੰਸਕ੍ਰਿਤ ਦੀ ਗੂੜ੍ਹੀ ਸੂਝ-ਬੂਝ ਤੇ ਮੁਹਾਰਤ ਰੱਖਣ ਵਾਲੇ ਬਹੁਪੱਖੀ ਸ਼ਖਸੀਅਤ ਦੇ ਮਾਲਕ ਸਨ। ਉਹਨਾਂ ਨੇ ਕਿਤਾਬਾਂ, ਟੀਕਾਕਾਰੀ ਅਤੇ ਵਿਸ਼ਵ ਕੋਸ਼ ਵਰਗੀਆਂ ਬੇਮਿਸਾਲ ਰਚਨਾਵਾਂ ਨਾਲ ਸਾਹਿਤ ਦੀ ਖੇਤਰ ਦੇ ਵਿੱਚ ਸ਼ਾਨਦਾਰ, ਵਿਆਪਕ ਤੇ ਗਿਆਨ ਭਰਪੂਰ ਯੋਗਦਾਨ ਪਾਇਆ ਹੈ। ਉਹਨਾਂ 1962 ਦੇ ਵਿੱਚ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਤੋਂ ਦਸਮ ਗ੍ਰੰਥ ਦਾ ਪੁਰਾਣਿਕ ਅਧਿਐਨ ਵਿਸ਼ੇ ਤੇ PhD ਕੀਤੀ ਤੇ ਦਸਮ ਗ੍ਰੰਥ ਦੀ ਪੁਰਾਣਿਕ ਪ੍ਰਿਸ਼ਠ ਭੂਮੀ ਨਾਮਕ ਪੁਸਤਕ ਸਾਹਿਤ ਜਗਤ ਦੀ ਝੋਲੀ ਪਾਈ, ਜਿਸ ਨੂੰ ਭਾਸ਼ਾ ਵਿਭਾਗ ਪੰਜਾਬ ਵੱਲੋਂ ਸਨਮਾਨਿਤ ਕੀਤਾ ਗਿਆ ਹੈ ਤੇ ਉੱਘੀਆਂ ਸਾਹਿਤਿਕ ਸ਼ਖਸੀਅਤਾਂ ਵੱਲੋਂ ਭਰਪੂਰ ਸ਼ਲਾਘਾ ਹਾਸਲ ਹੋਈ ਹੈ। ਸਾਲ 2000 ਦੇ ਵਿੱਚ ਉਹਨਾਂ ਨੇ 5 ਜਿਲਦਾਂ ਵਿੱਚ ਦਸਮ ਗ੍ਰੰਥ ਦਾ ਟੀਕਾ ਪੇਸ਼ ਕੀਤਾ। ਉਹ ਦਸਮ ਗ੍ਰੰਥ ਦੇ ਗੂੜ੍ਹ ਗਿਆਤਾ ਨੇ ਔਰ ਇਸ ਵਿਸ਼ੇ ਤੇ ਅਥਾਰਟੀ ਵਜੋਂ ਜਾਣੇ ਜਾਂਦੇ ਨੇ। ਡਾਕਟਰ ਜੱਗੀ ਨੇ 1973 ਦੇ ਵਿੱਚ ਮਗਧ ਯੂਨੀਵਰਸਿਟੀ ਬੋਧ ਗਿਆ ਤੋਂ ਹਿੰਦੀ ਦੇ ਵਿੱਚ ਸ੍ਰੀ ਗੁਰੂ ਨਾਨਕ ਵਿਅਕਤਿਤਵ, ਕ੍ਰਿਤਤਵ ਔਰ ਚਿੰਤਨ ਵਿਸ਼ੇ ਤੇ ਡੀ.ਲਿਟ ਦੀ ਡਿਗਰੀ ਹਾਸਲ ਕੀਤੀ ਹੈ। ਸਮਾਜ ਪ੍ਰਤੀ ਉਹਨਾਂ ਆਪਣੇ ਸਾਹਿਤਿਕ ਯੋਗਦਾਨ ਨੂੰ ਜਾਰੀ ਰੱਖਦਿਆਂ ਸੇਵਾ ਅਤੇ ਨਿਮਰਤਾ ਦੇ ਪੁੰਜ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਕਈ ਕਿਤਾਬਾਂ ਲਿਖੀਆਂ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਪੁਰਬ ਸਮਾਗਮਾਂ ਦੌਰਾਨ ਪੰਜਾਬ ਸਰਕਾਰ ਵੱਲੋਂ ਉਹਨਾਂ ਵੱਲੋਂ ਰਚਿਤ ਪੁਸਤਕ ਗੁਰੂ ਨਾਨਕ ਬਾਣੀ ਪਾਠ ਤੇ ਵਿਆਖਿਆ ਨੂੰ ਪੰਜਾਬੀ ਹਿੰਦੀ ਵਿੱਚ ਪ੍ਰਕਾਸ਼ਿਤ ਕੀਤਾ ਗਿਆ। ਸਾਹਿਤ ਜਗਤ ਵਿੱਚ ਹੋਰ ਪੂਰਨੇ ਪਾਉਂਦਿਆਂ ਉਹਨਾਂ ਨੇ ਗੁਰੂ ਨਾਨਕ ਬਾਣੀ ਤੇ ਆਧਾਰਿਤ ਪਹਿਲੀ ਰਚਨਾ ਗੁਰੂ ਨਾਨਕ ਜੀਵਨੀ ਅਤੇ ਵਿਅਕਤਿਤਵ ਅਤੇ ਦੂਜੀ ਪੁਸਤਕ ਗੁਰੂ ਨਾਨਕ ਦੀ ਵਿਚਾਰਧਾਰਾ ਵੀ ਪ੍ਰਕਾਸ਼ਿਤ ਕੀਤੀ। ਇਹਨਾਂ ਦੋਵਾਂ ਰਚਨਾਵਾਂ ਨੂੰ ਭਾਸ਼ਾ ਵਿਭਾਗ ਪੰਜਾਬ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਪਵਿੱਤਰ ਗ੍ਰੰਥ ਤੁਲਸੀ ਰਾਮਾਇਣ ਰਾਮਚਰਿਤ ਮਾਨਸ ਦਾ ਪੰਜਾਬੀ ਦੇ ਵਿੱਚ ਲਿਪੀ ਅੰਤਰਣ ਅਤੇ ਅਨੁਵਾਦ ਕਰਨਾ ਡਾਕਟਰ ਰਤਨ ਸਿੰਘ ਜੱਗੀ ਵੱਲੋਂ ਸਾਹਿਤ ਪ੍ਰਤੀ ਨਿਭਾਈਆਂ ਗਈਆਂ ਸੇਵਾਵਾਂ ਵਿੱਚੋਂ ਸਭ ਤੋਂ ਮਹੱਤਵਪੂਰਨ ਹੈ। ਇਹ ਕਿਤਾਬ ਪੰਜਾਬੀ ਯੂਨੀਵਰਸਿਟੀ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਸੀ ਅਤੇ ਇਸ ਕਿਤਾਬ ਨੂੰ 1999 ਵਿੱਚ ਸਾਹਿਤ ਅਕੈਡਮੀ ਨਵੀਂ ਦਿੱਲੀ ਵੱਲੋਂ ਰਾਸ਼ਟਰੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਸੀ। ਉਹਨਾਂ ਨੇ 1994 ਦੇ ਵਿੱਚ ਪੰਜਾਬੀ ਸਾਹਿਤ ਸੰਦਰਭ ਕੋਸ਼, ਪੰਜਾਬੀ ਸਾਹਿਤ ਦਾ ਹਵਾਲਾ ਕੋਸ਼ ਜਿਸ ਨੂੰ ਕਿਹਾ ਜਾਂਦਾ ਹੈ, ਉਹ ਤਿਆਰ ਕੀਤਾ, ਜਿਸ ਨੂੰ ਪੰਜਾਬੀ ਯੂਨੀਵਰਸਿਟੀ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ। ਸਾਲ 1998 ਤੋਂ 2002 ਤੱਕ ਡਾਕਟਰ ਜੱਗੀ ਨੇ 5 ਜਿਲਦਾਂ ਵਿੱਚ ਪੰਜਾਬੀ ਸਾਹਿਤ ਦਾ ਸਰੋਤ ਮੂਲਕ ਇਤਿਹਾਸ ਤਿਆਰ ਕੀਤਾ, ਜਿਸ ਨੂੰ ਪੰਜਾਬੀ ਯੂਨੀਵਰਸਿਟੀ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧਿਤ ਸਵਾਲਾਂ ਦੇ ਜਵਾਬ ਦੇਣ ਲਈ ਇੱਕ ਵਿਸ਼ਵ ਕੋਸ਼ ਦੀ ਲੋੜ ਨੂੰ ਸਮਝਦੇ ਹੋਏ ਡਾਕਟਰ ਜੱਗੀ ਨੇ ਸੰਖੇਪ ਪਰ ਪ੍ਰਮਾਣਿਤ ਢੰਗ ਦੇ ਨਾਲ ਸਾਲ 2002 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਵਿਸ਼ਵ ਕੋਸ਼ ਦਾ ਸੰਕਲਨ ਕੀਤਾ, ਜਿਸ ਨੂੰ ਪੰਜਾਬੀ ਯੂਨੀਵਰਸਿਟੀ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ। ਉਹਨਾਂ ਦੀਆਂ ਹੋਰ ਮਹੱਤਵਪੂਰਨ ਰਚਨਾਵਾਂ ਵਿੱਚ ਸਾਲ 2005 ਦੇ ਵਿੱਚ ਸਿੱਖ ਪੰਥ ਵਿਸ਼ਵਕੋਸ਼ ਸ਼ਾਮਿਲ ਹੈ, ਜਿਸ ਵਿੱਚ ਸਿੱਖ ਧਰਮ ਨਾਲ ਸੰਬੰਧਿਤ ਮੁੱਖ ਮੁੱਦਿਆਂ, ਸੰਸਕਰਨਾਂ ਅਤੇ ਤੱਥਾਂ ਬਾਰੇ ਐਂਟਰੀਆਂ ਸ਼ਾਮਿਲ ਨੇ ਅਤੇ ਸਾਲ 2007 ਦੇ ਵਿੱਚ ਅਰਥਬੋਧ ਸ੍ਰੀ ਗੁਰੂ ਗ੍ਰੰਥ ਸਾਹਿਬ ਸਿਰਲੇਖ ਵਾਲੀ ਰਚਨਾ ਤਿਆਰ ਕੀਤੀ ਗਈ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ 5 ਜਿਲਦਾਂ ਦੇ ਵਿੱਚ ਉਪ ਟੀਕਾ ਸ਼ਾਮਿਲ ਹੈ, ਜਿਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਰੀ ਕੀਤਾ ਗਿਆ ਹੈ। ਉਹਨਾਂ ਦੀਆਂ ਇਹ ਰਚਨਾਵਾਂ ਬਹੁ ਮਾਨਤਾ ਪ੍ਰਾਪਤ ਨੇ। ਸਾਲ 2013 ਦੇ ਵਿੱਚ ਡਾਕਟਰ ਜੱਗੀ ਨੇ 8 ਜਿਲਦਾਂ ਵਿੱਚ ਪ੍ਰਕਾਸ਼ਿਤ ਭਾਵ ਪ੍ਰਬੋਧਨੀ ਟੀਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਮੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਵਿਆਪਕ ਟੀਕਾ ਤਿਆਰ ਕਰਕੇ ਸਿੱਖ ਧਰਮ ਦੇ ਲਈ ਆਪਣੀ ਸਭ ਤੋਂ ਵੱਡੀ ਸੇਵਾ ਨਿਭਾਈ ਹੈ। ਇਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਸਤ੍ਰਿਤ ਵਿਆਖਿਆ ਹੈ ਅਤੇ ਜੋ ਕਿ ਮਾਨਵਤਾ ਲਈ ਬੇਹੱਦ ਅਹਿਮ ਸਿੱਧ ਹੋ ਰਿਹਾ ਹੈ। ਸਾਲ 2017 ਦੇ ਵਿੱਚ ਡਾਕਟਰ ਜੱਗੀ ਨੇ ਇਸ ਟੀਕੇ ਦੀਆਂ 5 ਜਿਲਦਾਂ ਨੂੰ ਹਿੰਦੀ ਦੇ ਵਿੱਚ ਵੀ ਪ੍ਰਕਾਸ਼ਿਤ ਕੀਤਾ। ਸਾਲ 2023 ਦੇ ਵਿੱਚ ਡਾਕਟਰ ਜੱਗੀ ਨੂੰ ਸਾਹਿਤ ਅਤੇ ਸਿੱਖਿਆ ਦੇ ਖੇਤਰ ਦੇ ਵਿੱਚ ਭਾਰਤ ਦੇ ਰਾਸ਼ਟਰਪਤੀ ਵੱਲੋਂ ਪਦਮ ਸ਼੍ਰੀ ਸਨਮਾਨ ਨਾਲ ਨਿਵਾਜ਼ਿਆ ਗਿਆ। ਇਸ ਤੋਂ ਇਲਾਵਾ ਡਾਕਟਰ ਜੱਗੀ ਦੀਆਂ ਸ਼ਾਨਦਾਰ ਪ੍ਰਾਪਤੀਆਂ ਅਤੇ ਸਾਹਿਤਿਕ ਸੇਵਾਵਾਂ ਦੀ ਮਾਨਤਾ ਵਜੋਂ ਉਹਨਾਂ ਨੂੰ ਕਈ ਪੁਰਸਕਾਰਾਂ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ। ਉਹਨਾਂ ਨੂੰ ਸਾਲ 1989 ਦੇ ਵਿੱਚ ਸਾਹਿਤ ਅਕੈਡਮੀ ਨਵੀਂ ਦਿੱਲੀ ਵੱਲੋਂ ਰਾਸ਼ਟਰੀ ਪੁਰਸਕਾਰ ਨਾਲ, ਸਾਲ 1996 ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੰਜਾਬੀ ਸਾਹਿਤ ਸ਼੍ਰੋਮਣੀ ਦੇ ਸਰਵ ਉੱਚ ਸੂਬਾਈ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ। ਉਹਨਾਂ ਦੀਆਂ ਪੁਸਤਕਾਂ ਨੂੰ 8 ਵਾਰ ਭਾਸ਼ਾ ਵਿਭਾਗ ਪੰਜਾਬ ਵੱਲੋਂ ਪਹਿਲਾ ਇਨਾਮ ਹਾਸਲ ਹੋਇਆ। ਹਰਿਆਣਾ ਸਰਕਾਰ ਨੇ ਵੀ ਉਹਨਾਂ ਨੂੰ ਸਾਲ 1968 ਦੇ ਵਿੱਚ ਉਹਨਾਂ ਦੀ ਪੁਸਤਕ ਦੇ ਲਈ ਪਹਿਲੇ ਇਨਾਮ ਦੇ ਨਾਲ ਸਨਮਾਨਿਤ ਕੀਤਾ। ਦਿੱਲੀ ਸਰਕਾਰ ਦੀ ਸਰਪ੍ਰਸਤੀ ਹੇਠ ਪੰਜਾਬੀ ਅਕਾਦਮੀ ਨੇ ਸਾਲ 2010 ਦੇ ਵਿੱਚ ਉਹਨਾਂ ਨੂੰ ਪਰਮ ਸਾਹਿਤ ਸਤਿਕਾਰ ਸਨਮਾਨ ਦੇ ਨਾਲ ਸਨਮਾਨਿਤ ਕੀਤਾ ਅਤੇ ਉੱਤਰ ਪ੍ਰਦੇਸ਼ ਸਰਕਾਰ ਨੇ ਉਹਨਾਂ ਨੂੰ ਸਾਲ 1996 ਦੇ ਵਿੱਚ ਸੌਹਰਦ ਸਨਮਾਨ ਦੇ ਨਾਲ ਸਨਮਾਨਿਤ ਕੀਤਾ। ਸਾਲ 2014 ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਸਾਹਿਤ ਖੇਤਰ ਵਿੱਚ ਡਾਕਟਰ ਰਤਨ ਸਿੰਘ ਜੱਗੀ ਦੀਆਂ ਪ੍ਰਾਪਤੀਆਂ ਨੂੰ ਦੇਖਦੇ ਹੋਏ ਉਹਨਾਂ ਨੂੰ ਆਨਰੇਰੀ ਡੀ ਲਿਟ ਦੀ ਡਿਗਰੀ ਨਾਲ ਸਨਮਾਨਿਤ ਕੀਤਾ ਗਿਆ। ਇਸੇ ਤਰ੍ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਨੇ ਵੀ ਉਹਨਾਂ ਨੂੰ 2015 ਦੇ ਵਿੱਚ ਆਨਰੇਰੀ ਡੀ ਲਿਟ ਦੀ ਡਿਗਰੀ ਪ੍ਰਦਾਨ ਕੀਤੀ ਹੈ। ਸ਼੍ਰੀ ਜੱਗੀ ਨੂੰ ਉਹਨਾਂ ਦੀਆਂ ਸੁਹਿਰਦ ਸ਼ਾਨਦਾਰ ਸੇਵਾਵਾਂ ਦੇ ਸਨਮਾਨ ਵਜੋਂ ਕਈ ਸਾਹਿਤਿਕ, ਗੈਰ ਸਰਕਾਰੀ ਸੰਸਥਾਵਾਂ ਅਤੇ ਧਾਰਮਿਕ ਸੰਸਥਾਵਾਂ ਨੇ ਵੀ ਸਨਮਾਨਿਤ ਕੀਤਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 2008 ਦੇ ਵਿੱਚ ਸਾਹਿਤਿਕ ਪਿੜ ਦੇ ਵਿੱਚ ਵਡਮੁੱਲਾ ਯੋਗਦਾਨ ਪਾਉਣ ਦੇ ਲਈ ਸ਼੍ਰੀ ਜੱਗੀ ਨੂੰ ਸਨਮਾਨਿਤ ਕੀਤਾ ਹੈ। ਉਹਨਾਂ ਨੂੰ 2012 ਦੇ ਵਿੱਚ ਪੰਜਾਬੀ ਯੂਨੀਵਰਸਿਟੀ ਵੱਲੋਂ ਲਾਈਫ ਫੈਲੋਸ਼ਿਪ ਅਤੇ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਵੱਲੋਂ ਫੈਲੋਸ਼ਿਪ ਪ੍ਰਾਪਤ ਕਰਨ ਦਾ ਫਖਰ ਹਾਸਿਲ ਹੈ। ਡਾਕਟਰ ਰਤਨ ਸਿੰਘ ਜੱਗੀ ਦੀ ਉਮਰ 98 ਸਾਲ ਸੀ। ਉਹ ਮਹਾਨ ਸਾਹਿਤਕਾਰ ਸਨ। ਉਹਨਾਂ ਨੇ ਹੁਣ ਤੱਕ ਸਾਹਿਤ ਦੀ ਝੋਲੀ 150 ਕਿਤਾਬਾਂ ਪਾਈਆਂ, ਜੋ ਸਮਾਜ ਨੂੰ ਹਮੇਸ਼ਾ ਹੀ ਸਿਹਤਪੂਰਨ ਮਿਸਾਲੀ ਸਾਹਿਤਿਕ ਸੇਵਾਵਾਂ ਸਮਰਪਿਤ ਕਰਦੀਆਂ ਰਹਿਣਗੀਆਂ।